ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਸਭ ਜੀ ਦਾ ਸਾਡੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਸਾਧ ਸੰਗਤ ਜੀ, ਅੱਜ ਆਪਾਂ ਵਿਚਾਰ ਸਾਂਝੀ ਕਰਾਂਗੇ ਕਿ ਜਦੋਂ ਆਪਾਂ ਨੂੰ ਕੋਈ ਆਪਣਾ ਦੁਸ਼ਮਣ ਬਹੁਤ ਤੰਗ ਪਰੇਸ਼ਾਨ ਕਰ ਰਿਹਾ ਹੋਵੇ ਤਾਂ ਆਪਾਂ ਕਿਹੜਾ ਪਾਠ ਕਰੀਏ ਕਿ ਉਸ ਆਪਣੇ ਦੁਸ਼ਮਣ ਨੂੰ ਉਸ ਦੇ ਕੀਤੇ ਹੋਏ ਪਾਪਾਂ ਦੀ ਸਜ਼ਾ ਮਿਲੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਜੀ ਨੂੰ ਬੇਨਤੀ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਭਰਨਾ। ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਆਮ ਸੰਸਾਰ ਵਿੱਚ ਦੇਖਦੇ ਹਾਂ ਕਿ ਹਰ ਬੰਦਾ ਅਮੀਰ ਨਹੀਂ ਹੁੰਦਾ, ਹਰ ਬੰਦਾ ਗਰੀਬ ਨਹੀਂ ਹੁੰਦਾ, ਪਰ ਸੰਸਾਰ ਵਿੱਚ ਦੇਖਣ ਨੂੰ ਮਿਲਦਾ ਹੈ ਜਿਹੜੇ ਅਮੀਰ ਹੁੰਦੇ ਹਨ ਉਹ ਜਿਹੜਾ ਗਰੀਬ ਹੁੰਦਾ ਹੈ ਉਸ ਤੇ ਆਪਣਾ ਬਹੁਤ ਰੋਹਬ ਜਮਾਉਂਦੇ ਹਨ, ਕਿਉਂਕਿ ਅਮੀਰ ਬੰਦਿਆਂ ਦੀ ਸਰਕਾਰੀ ਦਰਬਾਰੇ ਚੱਲਦੀ ਹੁੰਦੀ ਹੈ ਤੇ ਗਰੀਬ ਵਿਚਾਰਾ ਭਾਵੇਂ ਸੱਚਾ ਹੀ ਹੋਵੇ ਫਿਰ ਵੀ ਉਸ ਦੀ ਕੋਈ ਨਹੀਂ ਸੁਣਦਾ, ਕਿਉਂਕਿ ਅਮੀਰ ਤੋਂ ਡਰ ਲੱਗਦਾ ਹੈ ਕਿ ਜੇਕਰ ਇਸ ਦੇ ਖਿਲਾਫ ਬੋਲਾਂਗੇ ਤਾਂ ਸਾਡਾ ਇਹ ਪਤਾ ਨਹੀਂ ਕੀ ਮਾੜਾ ਕਰਵਾ ਦੇਵੇਗਾ। ਇਸ ਲਈ ਕਈ ਵਾਰ ਗਰੀਬ ਵਿਚਾਰਾ ਸੱਚਾ ਹੁੰਦਾ ਹੋਇਆ ਵੀ ਦਬ ਕੇ ਰਹਿੰਦਾ ਏ, ਉਸ ਵਿਚਾਰੇ ਸੱਚੇ ਦੀ ਕੋਈ ਨਹੀਂ ਸੁਣਦਾ। ਜਦੋਂ ਗੁਰੂ ਪਿਆਰੀ ਸਾਧ ਸੰਗਤ ਜੀ ਇਦਾਂ ਦੇ ਹਾਲਾਤ ਆ ਜਾਣ ਤਾਂ ਫਿਰ ਉਸ ਦੁਸ਼ਮਣ ਨੂੰ ਬਹੁਤ ਹੰਕਾਰ ਹੋ ਜਾਂਦਾ ਏ ਵੀ ਮੇਰਾ ਕੋਈ ਕੁਛ ਨਹੀਂ ਵਿਗਾੜ ਸਕਿਆ, ਇਹ ਮੇਰਾ ਕੀ ਕਰ ਲੈਣਗੇ। ਪਰ ਉਸ ਨੂੰ ਇਹ ਨਹੀਂ ਪਤਾ ਹੁੰਦਾ ਕਿ ਉਹ ਜਿਸ ਬੰਦੇ ਨੂੰ, ਜਿਸ ਗਰੀਬ ਨੂੰ ਮੈਂ ਦਬਾ ਰਿਹਾ, ਜੇ ਉਸ ਦਾ ਕੋਈ ਨਹੀਂ ਸੁਣਦਾ ਤੇ ਉਸ ਦੀ ਫਰਿਆਦ ਉਸ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਅੱਗੇ ਲੱਗ ਚੁੱਕੀ ਏ, ਕਿਉਂਕਿ ਕਹਿੰਦੇ ਨੇ ਜਿਸ ਦਾ ਕੋਈ ਨਹੀਂ ਉਸ ਦਾ ਉਹ ਗੁਰੂ ਨਾਨਕ। ਤੇ ਜਦੋਂ ਉਸ ਦੀ ਫਰਿਆਦ ਉਸ ਵਾਹਿਗੁਰੂ ਦੇ ਦਰ ਤੇ ਲੱਗ ਗਈ ਤਾਂ ਉਸ ਨੂੰ ਫਿਰ ਕੌਣ ਹਰਾਉਣ ਵਾਲਾ। ਦੁਨੀਆ ਵਿੱਚ ਸਾਧ ਸੰਗਤ ਜੀ ਈਰਖਾ ਇੰਨੀ ਕੁ ਵੱਧ ਚੁੱਕੀ ਏ ਕਿ ਕੋਈ ਵੀ ਕਿਸੇ ਦਾ ਭਲਾ ਹੁੰਦਾ ਜਰ ਹੀ ਨਹੀਂ ਸਕਦਾ। ਇੱਥੋਂ ਤੱਕ ਕਿ ਆਪਦੇ ਭੈਣ ਭਰਾ ਵੀ ਇੱਕ ਦੂਜੇ ਦੇ ਦੁਸ਼ਮਣ ਬਣ ਬੈਠੇ ਨੇ, ਕਈ ਜਗ੍ਹਾ ਤੇ ਇਹ ਵੀ ਵੇਖਣ ਨੂੰ ਮਿਲਦਾ। ਸਾਧ ਸੰਗਤ ਜੀ, ਜਿਹੜਾ ਅਸੀਂ ਅੱਜ ਪੰਕਤੀ ਦਾ ਪਾਠ ਦਾ ਜਾਪ ਦੱਸਣ ਜਾ ਰਹੇ ਹਾਂ, ਉਹ ਆਪਾਂ ਇਦਾਂ ਨਹੀਂ ਕਰਨਾ ਕਿ ਕਿਸੇ ਨੇ ਆਪਾਂ ਨੂੰ ਮਾੜਾ ਜਿਹਾ ਕੁਝ ਕਹਿਤਾ ਜਾਂ ਆਪਣੀ ਕਿਸੇ ਨਾਲ ਥੋੜੀ ਜਿਹੀ ਅਣਬਣ ਹੋ ਗਈ ਤੇ ਆਪਾਂ ਉਹ ਪਾਠ ਦਾ ਜਾਪ ਕਰਨਾ ਸ਼ੁਰੂ ਕਰ ਦਿੱਤਾ ਤੇ ਅਰਦਾਸ ਬੇਨਤੀ ਲਾ ਦਿੱਤੀ ਮਹਾਰਾਜ ਜੀ ਅੱਗੇ, ਫਿਰ ਉਸ ਦਾ ਕੋਈ ਫਾਇਦਾ ਨਹੀਂ। ਸਾਧ ਸੰਗਤ ਜੀ, ਉਹ ਪਾਠ ਦਾ ਜਾਪ ਆਪਾਂ ਉਸ ਸਮੇਂ ਕਰ ਸਕਦੇ ਹਾਂ ਜਦੋਂ ਆਪਾਂ ਬਹੁਤ ਮਜਬੂਰ ਤੇ ਬੇਵਸ ਹੋ ਜਾਂਦੇ ਹਾਂ, ਤਾਂ ਉਦੋਂ ਆਪਾਂ ਉਸ ਪਾਠ ਦਾ ਜਾਪ ਕਰਾਂਗੇ। ਫਿਰ ਜਿਸ ਵੀ ਬੰਦੇ ਨੇ ਆਪਾਂ ਨੂੰ ਇੰਨਾ ਮਜਬੂਰ ਕੀਤਾ ਤੇ ਬੇਵਸ ਕੀਤਾ ਹੈ, ਫਿਰ ਉਸ ਦਾ ਹਾਲ ਕੀ ਹੁੰਦਾ, ਤੁਸੀਂ ਆਪਦੀ ਅੱਖਾਂ ਨਾਲ ਦੇਖੋਗੇ। ਸਾਧ ਸੰਗਤ ਜੀ, ਆਓ ਹੁਣ ਆਪਾਂ ਉਸ ਪੰਕਤੀ ਦਾ ਜਾਪ ਕਰੀਏ। ਗਉੜੀ ਮਹੱਲਾ ਪੰਜਵਾਂ। ਗਰੀਬਾਂ ਉੱਪਰ ਜੈ ਖਿੰਜੋ ਦਾੜੀ, ਪਾਰਬ੍ਰਹਮ ਸਾ ਅਗਨ ਮੈਂ ਸਾੜੀ। ਪੂਰਾ ਨਿਆਉ ਕਰੇ ਕਰਤਾਰ, ਆਪਣੇ ਦਾਸ ਕੋ ਰਾਖਣਹਾਰ। ਰਹਾਉ। ਆਦਿ ਜੁਗਾਦਿ ਪ੍ਰਗਟ ਪ੍ਰਤਾਪ, ਨਿੰਦਕ ਮੁਆ ਉਪਜ ਵਡ ਤਾਪ। ਤਿਨ ਮਾਰਿਆ ਜੇ ਰਖੇ ਨ ਕੋਇ, ਆਗੇ ਪਾਛੇ ਮੰਦੀ ਸੋਇ। ਆਪਣੇ ਦਾਸ ਕੋ ਰਾਖੇ ਕੰਠ ਲਾਏ, ਸਰਨ ਨਾਨਕ ਹਰ ਨਾਮ ਧਿਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਾਂ ਇਸ ਪੰਕਤੀ ਦਾ ਜਾਪ ਸਵਾ ਮਹੀਨਾ ਕਰਨਾ ਏ। ਰੋਜ਼ਾਨਾ 108 ਮਣਕਿਆਂ ਵਾਲੀਆਂ ਪੰਜ ਮਾਲਾ ਕਰਨੀਆਂ ਨੇ। ਸਾਧ ਸੰਗਤ ਜੀ, ਜਿਸ ਦਿਨ ਤੁਸੀਂ ਇਸ ਪੰਕਤੀ ਦਾ ਪਾਠ ਸ਼ੁਰੂ ਕਰਨਾ ਹੈ, ਉਸ ਦਿਨ ਤੁਸੀਂ ਕੇਸੀ ਇਸ਼ਨਾਨ ਕਰਕੇ ਦੇਗ ਬਣਾ ਕੇ ਗੁਰੂ ਮਹਾਰਾਜ ਜੀ ਦੀ ਅੱਗੇ ਅਰਦਾਸ ਬੇਨਤੀ ਲਾ ਦੇਣੀ ਹੈ ਕਿ ਵਾਹਿਗੁਰੂ, ਇਹ ਸਾਨੂੰ ਮੁਸੀਬਤ ਪਈ ਏ, ਇਹ ਪਰੇਸ਼ਾਨੀ ਏ, ਇਹ ਸਾਨੂੰ ਬਹੁਤ ਤੰਗ ਕਰਦੇ ਨੇ ਤੇ ਸਾਡੀ ਮਜਬੂਰ ਕੀਤਾ ਹੈ। ਵਾਹਿਗੁਰੂ, ਤੁਸੀਂ ਸਾਡੀ ਅਰਦਾਸ ਸੁਣੋ ਤੇ ਸਾਡਾ ਇਸ ਤੋਂ ਪਿੱਛਾ ਛਡਾਓ, ਇਸ ਦੇ ਕੀਤੇ ਕਰਮਾਂ ਦਾ ਇਸ ਨੂੰ ਫਲ ਦਿਓ। ਸਾਧ ਸੰਗਤ ਜੀ, ਉਸ ਤੋਂ ਬਾਅਦ ਤੁਸੀਂ ਇਹ ਸਵਾ ਮਹੀਨਾ ਕਰਕੇ ਤੇ ਜਿਸ ਦਿਨ ਤੁਹਾਡਾ ਸਵਾ ਮਹੀਨਾ ਹੋ ਗਿਆ, ਤੁਸੀਂ ਫਿਰ ਦੇਗ ਬਣਾ ਕੇ ਆਪਣਾ ਭੋਗ ਪਾਉਣਾ ਏ, ਦੇਗ ਦਾ ਪ੍ਰਸ਼ਾਦ ਬਣਾਉਣਾ ਏ, ਪਾਠ ਕਰਨਾ ਏ। ਉਸ ਤੋਂ ਬਾਅਦ ਚ ਕੜਾਹ ਪ੍ਰਸ਼ਾਦ ਨੂੰ ਭੋਗ ਲਵਾ ਕੇ ਪੰਜ ਬਾਣੀਆਂ ਆਨੰਦ ਸਾਹਿਬ ਦੀਆਂ ਕਰਕੇ ਭੋਗ ਪਾਉਣਾ ਸਤਿਗੁਰੂ ਜੀ। ਸਾਧ ਸੰਗਤ ਜੀ, ਇਸ ਪਾਠ ਦਾ ਜਾਪ ਆਪਾਂ ਕਿਸੇ ਵੀ ਟਾਈਮ ਕਰ ਸਕਦੇ ਹਾਂ, ਅੰਮ੍ਰਿਤ ਵੇਲੇ ਵੀ ਕਰ ਸਕਦੇ ਹਾਂ, ਪੂਰੇ ਦਿਨ ਵਿੱਚ ਆਪਾਂ ਕਿਸੇ ਟਾਈਮ ਮਰਜ਼ੀ ਕਰ ਸਕਦੇ ਹਾਂ। ਜਦੋਂ ਤੁਹਾਨੂੰ ਸਮਾਂ ਮਿਲੇ, ਤੁਸੀਂ ਉਦੋਂ ਹੀ ਇਸ ਪੰਕਤੀ ਦਾ ਜਾਪ ਕਰ ਸਕਦੇ ਹੋ। ਫਿਰ ਵੇਖਿਓ ਤੁਹਾਡੇ ਜਿਹੜੇ ਦੁਸ਼ਮਣ ਨੇ, ਉਹਨਾਂ ਦਾ ਕੀ ਹਾਲ ਕਰਦੇ ਮਹਾਰਾਜ। ਸਾਧ ਸੰਗਤ ਜੀ, ਜੇ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।